ਅੱਜ kisan bhawan chandigarh ਬੈਠਕ ਹੋਈ ਹੈ। ਇੱਕ ਤਾਂ ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ sarwan singh pandher ਤੇ ਹਰਿਆਣੇ ਦੀਆਂ ਕੁਝ ਜਥੇਬੰਦੀਆਂ ਦੇ ਆਗੂ, ਤੇ ਦੂਜੇ ਪਾਸੇ ਐਸਕੇਐਮ ਦੀਆਂ ਜਥੇਬੰਦੀਆਂ। ਇਸ ਬੈਠਕ ਦੇ ਵਿੱਚ ਫਿਰ ਉਹੀ ਮਤੇ ਆਏ ਨੇ ਜਿਹੜਾ ਮਤਿਆਂ ਦੇ ਉੱਤੇ ਏਕਾ ਹੋਣ ਦੀ ਗੱਲ ਆ ਰਹੀ ਹੈ। ਹੁਣ ਪ੍ਰੋਗਰਾਮ ਅਗਲਾ ਇਹ ਹੈ ਕਿ ਅਗਲੀਆਂ ਮੀਟਿੰਗਾਂ ਦੇ ਵਿੱਚ ਵੀ ਇਹ ਚਰਚਾ ਹੁੰਦੀ ਰਹੇਗੀ ਤੇ ਕੇਂਦਰ ਦੇ ਖਿਲਾਫ ਇੱਕ ਨੈਸ਼ਨਲ ਪੱਧਰ ਦੇ ਉੱਤੇ ਫਰੰਟ ਬਣਾਏ ਜਾਣ ਦਾ ਵੀ ਦਾਅਵਾ ਕੀਤਾ ਗਿਆ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇੱਥੇ ਤਾਂ ਏਕਾ ਹੋਵੇ ਹੀ ਹੋਵੇ, ਪਰ ਦੇਸ਼ ਪੱਧਰ ਦੇ ਉੱਤੇ ਵੀ ਇੱਕ ਫਰੰਟ ਫਿਰ ਤੋਂ ਬਣੇ।
ਦੇਖੋ, ਜਦ ਤੱਕ ਦੇਸ਼ ਪੱਧਰ ਤੇ ਕਿਸਾਨਾਂ ਦਾ ਏਕਾ ਨਾ ਹੋਇਆ, ਉਦੋਂ ਤੱਕ ਸੈਂਟਰ ਸਰਕਾਰ ਦੇਸ਼ ਦੀ ਜਨਤਾ ਨੂੰ ਇਹ ਦੱਸਣ ਵਿੱਚ ਕਾਮਯਾਬ ਹੋ ਚੁੱਕੀ ਹੈ ਕਿ ਜਿਹੜਾ ਇਸ ਵਾਰ ਕਿਸਾਨੀ ਅੰਦੋਲਨ ਚੱਲ ਰਿਹਾ ਉਹ ਸਿਰਫ ਤੇ ਸਿਰਫ ਪੰਜਾਬ ਦਾ, ਪੰਜਾਬ ਦੇ ਕਿਸਾਨਾਂ ਦਾ, ਪੰਜਾਬ ਦੇ ਜੱਟਾਂ ਦਾ, ਕਿਉਂਕਿ ਉਹਨਾਂ ਨੇ ਵੀਹ ਸੌ ਸਤਾਈ ਨੇੜੇ ਆ ਗਿਆ ਤੇ ਪੰਜਾਬ ਦੇ ਵਿੱਚ ਬੀਜੇਪੀ ਨੇ ਵੋਟਾਂ ਦਾ ਧਰੁਵੀਕਰਨ ਕਰਨਾ, ਪੋਲਰਾਈਜੇਸ਼ਨ ਕਰਨੀ ਆ। ਉਹਨਾਂ ਨੇ ਜਿਵੇਂ ਹਰਿਆਣੇ ਜਾਂ ਬਾਕੀ ਸੂਬਿਆਂ ਦੇ ਵਿੱਚ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ ਉਹਨਾਂ ਨੇ ਇਲੈਕਸ਼ਨ ਲੜਦੇ ਨੇ, ਉਸੇ ਤਰ੍ਹਾਂ ਉਹਨਾਂ ਨੇ ਪੰਜਾਬ ਦੇ ਵਿੱਚ ਜੱਟ ਵਰਸਸ ਨੌਨ ਜੱਟ ਜਾਂ ਸਿੱਖ ਵਰਸਸ ਨੌਨ ਸਿੱਖ ਇਸ਼ੂ ਬਣਾ ਕੇ ਬੀਜੇਪੀ ਦੀ ਜਿਹੜੀ ਆ ਸਕੀਮ ਕਾਮਯਾਬ ਹੁੰਦੀ ਦਿਖਾਈ ਦੇ ਰਹੀ ਆ। ਉਹਦੇ ਬਾਬਾ ਸਾਹਿਬ ਦੇ ਬੁੱਤ ਦੇ ਨਾਲ ਜਿਹੜੀ ਛੇੜਖਾਨੀ ਹੋਈ ਆ, ਮੰਦਭਾਗੀ ਸੀ, ਉਹਨੂੰ ਵੀ ਸਿਆਸਤ ਪੂਰੀ ਬੀਜੇਪੀ ਨੇ ਚਮਕਾਈ ਆ। ਫਰੀਦਕੋਟ ਦੇ ਪਿੰਡ ਦਾਨੇਵਾਲ ਦੇ ਵਿੱਚ ਜੋ ਕੁਝ ਵਾਪਰਿਆ ਹੈਗਾ, ਉਹਨੂੰ ਵੀ ਦਲਿਤ ਵਰਸਸ ਜੱਟ ਮੁੱਦਾ ਬਣਾ ਕੇ ਵਿਜੇ ਸਾਂਪਲਾ ਨੂੰ ਉੱਥੇ ਜਾ ਕੇ ਕਹਿੰਦੇ ਬੀਜੇਪੀ ਨੂੰ ਮੌਕਾ ਦਿੱਤਾ ਜਾ ਰਿਹਾ।
ਹੂੰ
ਠੀਕ ਹੈ, ਸਿਆਸਤ ਕਰਨ ਵਾਲੇ ਨੇ ਸਿਆਸਤ ਕਰਨੀ, ਚਾਹੇ ਸਮਾਜ ਨੂੰ ਤੋੜਨ ਵਾਲੀ, ਚਾਹੇ ਦੇਸ਼ ਨੂੰ ਤੋੜਨ ਵਾਲੀ, ਪਰ ਇੰਡੀਆ ਦੀ ਜਿਹੜੀ ਪੋਲਿਟਿਕਸ ਆ ਹੁਣ ਤੱਕ ਇਹੋ ਹੀ ਹੁੰਦੀ ਆ ਰਹੀ ਆ, ਬੀਜੇਪੀ ਕੋਈ ਨਵੀਂ ਨਹੀਂ ਕਰ ਰਹੀ। ਹੁਣ ਸਵਾਲ ਹੈ ਕਿਸਾਨਾਂ ਦਾ ਮਸਲਾ, ਐਮਐਸਪੀ ਪੰਜਾਬ ਪੰਜਾਬ ਦੇ ਕਿਸਾਨਾਂ ਨੂੰ ਮਿਲ ਰਹੀ ਆ, ਕਣਕ ਤੇ ਵੀ ਮਿਲੀ, ਝੋਨੇ ਤੇ ਮਿਲੀ, ਬਾਕੀ ਠੀਕ ਹੈ ਤੇਈ ਫਸਲਾਂ ਤੇ ਮਾਰਕੀਟਿੰਗ ਹੈ ਨਹੀਂ ਹੈ, ਸਰਕਾਰੀ ਖਰੀਦ ਨਹੀਂ ਹੋ ਰਹੀ, ਪਰ ਬਾਕੀ ਸੂਬਿਆਂ ਨੂੰ ਤੇ ਕਣਕ ਝੋਨੇ ਤੇ ਵੀ ਨਹੀਂ ਮਿਲਦੀ ਹੈਗੀ।
ਹੂੰ
ਯੂਪੀ ਬਿਹਾਰ ਦਾ ਕਿਸਾਨ ਤੇ ਰਗੜਿਆ ਜਾ ਰਿਹਾ ਹੈਗਾ, ਜੋ ਸਰਕਾਰੀ ਭਾਅ ਹੁੰਦਾ ਉਹਦੇ ਤੇ ਬਹੁਤ ਥੱਲੇ, ਜੇ ਮੰਨ ਲਓ ਪੱਚੀ ਸੌ ਆ, ਉਹਦੇ ਅਠਾਰਾਂ ਸੌ ਦੀ ਕਣਕ ਝੋਨਾ ਵੇਚਦੇ ਨੇ, ਕਿਉਂਕਿ ਉੱਥੇ ਸ਼ਾਹੂਕਾਰਾਂ ਦਾ ਰਾਜ ਆ।
ਹੂੰ ਹੂੰ ਹੂੰ
ਹੁਣ ਉੱਥੋਂ ਦਾ ਕਿਸਾਨ ਉੱਠ ਨਹੀਂ ਰਿਹਾ, ਨਾ ਯੂਪੀ ਦਾ ਕਿਸਾਨ ਉੱਠ ਰਿਹਾ, ਨਾ ਬਿਹਾਰ ਦਾ ਉੱਠ ਰਿਹਾ, ਕਿਸੇ ਵੀ ਸਟੇਟ ਦਾ ਨਹੀਂ ਉੱਠ ਰਿਹਾ। ਤੇ ਬੀਜੇਪੀ ਨੇ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦੇਣਾ। ਜੇ ਪੰਜਾਬ ਦੇ ਕਿਸਾਨ ਦਿੱਲੀ ਨਹੀਂ ਜਾ ਸਕਦੇ ਤੇ ਹਰਿਆਣੇ ਦੇ ਤਾਂ ਜਾ ਹੀ ਸਕਦੇ ਨਾ।
ਹੂੰ ਹੂੰ
ਹਰਿਆਣਾ ਦਾ ਕਿਸਾਨ ਨਹੀਂ ਜਾ ਰਿਹਾ, ਯੂਪੀ ਦਾ ਕਿਸਾਨ ਤੇ ਦਿੱਲੀ ਆ ਸਕਦਾ, ਉਹਨੂੰ ਨਹੀਂ, ਉਹ ਨਹੀਂ ਉੱਠ ਰਿਹਾ।
ਹੂੰ
ਬਿਹਾਰ ਦਾ ਕਿਸਾਨ ਉਹਨੂੰ ਕਿਉਂ ਰੋਕ ਰਿਹਾ ਹੈਗਾ?
ਹੂੰ
ਪੰਜਾਬ ਦੇ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਨਾ, ਬਾਕੀ ਕਿਸਾਨ, ਹਰਿਆਣਾ ਦਾ ਕਿਸਾਨ ਕਿਉਂ ਨਹੀਂ ਜਾ ਰਿਹਾ ਹੈਗਾ?
ਹੂੰ ਹੂੰ
ਇਹਦਾ ਮਤਲਬ ਹੈ ਕਿ ਹਰਿਆਣਾ ਦੇ ਕਿਸਾਨ ਕਹਿੰਦੇ ਸਾਨੂੰ ਲੋੜ ਨਹੀਂ, ਯੂਪੀ ਦਾ ਕਿਸਾਨ ਕਹਿੰਦਾ ਸਾਨੂੰ ਲੋੜ ਨਹੀਂ, ਬਿਹਾਰ ਦਾ ਕਿਸਾਨ ਕਹਿੰਦਾ ਸਾਨੂੰ ਲੋੜ ਨਹੀਂ, ਤੇ ਸਿਰਫ ਤੇ ਸਿਰਫ ਪੰਜਾਬ ਦੇ ਕਿਸਾਨਾਂ ਨੇ ਠੇਕਾ ਲਿਆ। ਇਹ ਸਭ ਤੋਂ ਵੱਡਾ ਸਵਾਲ ਖੜਾ ਹੋ ਰਿਹਾ ਕਿ ਜਿਹੜੇ ਧਰਨੇ ਲੱਗ ਰਹੇ ਨੇ, ਕੀ ਇਹ ਬੀਜੇਪੀ ਦੀ ਟਰੈਪ ਦੇ ਵਿੱਚ ਆ ਗਏ ਨੇ ਕਿ ਜਾਂ ਬੀਜੇਪੀ ਦੀ ਸਿਆਸਤ ਦੇ ਹਿਸਾਬ ਨਾਲ ਚੱਲ ਰਹੇ ਨੇ?
ਹੂੰ
ਇਹ ਪੜਚੋਲ ਕਰਦੇ ਇੱਕ ਵਿਸ਼ਾ ਬਣ ਚੁੱਕਾ, ਕਿਉਂਕਿ ਜੇ ਪੰਜਾਬ ਦੇ ਕਿਸਾਨਾਂ ਨੂੰ ਸ਼ੰਭੂ ਨਹੀਂ ਟੱਪਣ ਦੇ ਦਿੱਤਾ ਜਾ ਰਿਹਾ, ਖਨੌਰੀ ਨਹੀਂ ਟੱਪਣ ਦਿੱਤਾ ਜਾ ਰਿਹਾ, ਜਿਹੜੇ ਸੋਨੀ ਪਾਣੀਪਤ ਦੇ ਜਾਂ ਐਨਸੀਆਰ ਦੇ ਕਿਸਾਨ ਉਹ ਤੇ ਪੰਜਾਂ ਮਿੰਟਾਂ 'ਚ ਦਿੱਲੀ ਐਂਟਰ ਕਰ ਸਕਦੇ ਨੇ, ਉਹ ਤੇ ਜਾ ਹੀ ਸਕਦੇ ਨਾ।
ਹੂੰ ਹੂੰ ਹੂੰ
ਹੁਣ ਰਹੀ ਗੱਲ ਕਿ ਪੰਜਾਬ ਦਾ ਕਿਸਾਨ ਵੰਡਿਆ ਪਿਆ, ਕਿਉਂਕਿ ਇੱਥੇ ਚੌਧਰ ਆ, ਬੱਤੀਆਂ ਤੋਂ ਚੌਂਹਠ ਹੋ ਚੁੱਕੇ ਨੇ, ਹਰ ਕੋਈ ਆਪਣੇ ਆਪ ਨੂੰ ਕਿਸਾਨ ਨੇਤਾ, ਕਿਸਾਨ ਪ੍ਰਧਾਨ ਦੱਸਣ ਲੱਗ ਪਿਆ, ਕਿਉਂਕਿ ਟੌਰ ਟੱਪਾ ਬਹੁਤ ਹੋ ਗਿਆ। ਜਿਹੜੇ ਕਿਸਾਨ ਪ੍ਰਧਾਨਾਂ ਨੂੰ ਐਸਡੀਐਮ ਜਾਂ ਡੀਐਸਪੀ ਨਹੀਂ ਮਿਲਦਾ, ਉਹ ਸਿੱਧੇ ਮੁੱਖ ਮੰਤਰੀ ਤੇ ਦੇਸ਼ ਦੇ ਵਜ਼ੀਰਾਂ ਦੇ ਨਾਲ ਗੱਲ ਕਰਨ ਲੱਗ ਪਏ ਨੇ। ਤੇ ਇਸ ਕਰਕੇ ਹਰ ਇੱਕ ਨੂੰ ਚੌਧਰ ਕਰਨ ਦਾ ਆਦੀ ਬਣ ਚੁੱਕੇ ਨੇ। ਟੋਲ ਬੰਦ ਬੰਦ ਕਰਨੇ, ਹੋਰ ਕਰਨੇ, ਉਹਨਾਂ ਲੋਕ ਪਤਾ ਠੀਕ ਹੈ, ਲੋਕ ਡਰ ਰਹੇ ਨੇ। ਕਿਸਾਨਾਂ ਨੂੰ ਸਮਝਣਾ ਪਊਗਾ ਕਿ ਤੁਹਾਡੇ ਤੋਂ ਲੋਕ ਡਰ ਰਹੇ ਹੈਗੇ ਨੇ, ਲੋਕ ਤੁਹਾਡੇ ਨਾਲ ਲੜ ਰਹੇ ਨੇ। ਤੁਹਾਨੂੰ ਸਮਝਣਾ ਪਊਗਾ ਕਿ ਤੁਹਾਡੀ ਜਿਹੜੀ ਬੈਕਬੋਨ ਆ ਉਹ ਜਨਤਾ, ਸਮਾਜ ਆ, ਤੁਸੀਂ ਉਹਨਾਂ ਨਾਲ ਹੀ ਲੜ ਰਹੇ, ਖੱਪ ਰਹੇ ਹੋ। ਇਸ ਕਰਕੇ ਤੁਹਾਡਾ ਕੰਮ ਸਰਕਾਰਾਂ ਨਾਲ। ਹੁਣ ਹਲੇ ਤੱਕ ਦੇਖੋ ਕਿੰਨਾ ਚਿਰ ਹੋ ਗਿਆ, ਹਲੇ ਤੱਕ ਇਹਨਾਂ ਦਾ ਏਕਾ ਨਹੀਂ ਹੋਇਆ, ਕਿਉਂਕਿ ਇਹਨਾਂ ਦੇ ਵੀ ਆਪਣੀ ਪ੍ਰੋਬਲਮਸ ਆ, ਕ੍ਰੈਡਿਟ ਵਾਰ ਆ। ਹੁਣ ਕਹਿ ਰਹੇ ਕਿ ਇੱਕ ਨੈਸ਼ਨਲ ਲੈਵਲ ਤੇ ਹੀ ਫਰੰਟ ਬਣਾਵਾਂਗੇ। ਤੇ ਸੰਯੁਕਤ ਕਿਸਾਨ ਮੋਰਚਾ ਕੀ ਆ? ਜਿਹੜੀਆਂ ਦੇਸ਼ ਦੀਆਂ ਸਾਢੇ ਪੰਜ ਸੌ ਕਿਸਾਨ ਜਾਂ ਖੇਤ ਮਜ਼ਦੂਰ ਜਥੇਬੰਦੀਆਂ ਸੀ, ਉਸੇ ਕਰਕੇ ਸੰਯੁਕਤ ਕਿਸਾਨ ਮੋਰਚਾ। ਜਦੋਂ ਟਿੱਕਰੀ, ਗਾਜੀਪੁਰ, ਸਿੰਘੂ, ਉਹ ਪੂਰਾ ਇੰਡੀਆ ਉੱਥੇ ਆ ਚੁੱਕਾ ਸੀ। ਹਰ ਦੇਸ਼ ਦੀ, ਹਰ ਪ੍ਰਦੇਸ਼ ਦੀ, ਹਰ ਜਥੇਬੰਦੀ ਨੇ ਤੁਹਾਡਾ ਉੱਥੇ ਆ ਕੇ ਸਪੋਰਟ ਕੀਤੀ ਹੈ। ਹੁਣ ਤੁਹਾਨੂੰ ਕਿਉਂ ਨਹੀਂ ਸਪੋਰਟ ਮਿਲ ਰਹੀ ਹੈਗੀ ਨਾ? ਇਹ ਕਿਸਾਨ ਜਥੇਬੰਦੀਆਂ ਨੂੰ ਪੜਚੋਲ ਕਰਨੀ ਚਾਹੀਦੀ ਆ। ਇਹ ਪੰਧੇਰ ਸਾਹਿਬ, ਡੱਲੇਵਾਲ ਸਾਹਿਬ ਨੂੰ ਪੜਚੋਲ ਕਰਨੀ ਪਏਗੀ। ਔਰ ਇਹ ਜਿਹੜਾ ਤੁਸੀਂ ਨਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਰਾਜਨੀਤਿਕ, ਤੁਹਾਡੇ 'ਚ ਵੰਡੀਆਂ ਪੈ ਚੁੱਕੀਆਂ, ਤੁਸੀਂ ਇਹ ਜੰਗ ਨਹੀਂ ਜਿੱਤ ਸਕਦੇ। ਜਿੰਨਾ ਮਰਜ਼ੀ ਜ਼ੋਰ ਲਾ ਲਓ, ਤੁਹਾਡੀ ਸੈਂਟਰ ਨੇ ਨਹੀਂ ਸੁਣਨੀ ਹੈਗੀ ਜਦ ਤੱਕ ਤੁਹਾਡਾ ਏਕਾ ਨਹੀਂ। ਹੁਣ ਫਿਰ ਕਹਿੰਦੇ ਅਸੀਂ ਮੀਟਿੰਗਾਂ ਕਰਾਂਗੇ। ਯਾਰ ਕਿੱਡੀ ਕਿ ਤੁਹਾਡੀ ਵੱਟ ਦਾ ਰੌਲਾ, ਕਿੱਡੀ ਕਿ ਤੁਹਾਡੀ ਚੌਧਰ ਆ, ਕਿੱਡਾ ਕਿ ਤੁਹਾਡਾ ਕ੍ਰੈਡਿਟ ਵਾਰ ਆ ਕਿ ਤੁਸੀਂ ਕਿੰਨੀਆਂ ਕਿ ਮੀਟਿੰਗਾਂ ਕਰੋਗੇ?
ਹੂੰ
ਇੱਕ ਮੀਟਿੰਗ ਦਾ ਸਵਾਲ ਆ, ਤੁਹਾਡੀ ਕਿਉਂ ਨਹੀਂ ਸਾਂਝਾ ਨੁਕਤਾ ਜਿਹੜਾ ਸਾਂਝਾ ਪ੍ਰੋਗਰਾਮ ਬਣਦਾ, ਕਿਉਂ ਨਹੀਂ ਇਕੱਠੇ ਕੀਤੇ ਜਾ ਰਹੇ? ਤੇ ਜੇ ਤੁਸੀਂ ਸਿਰਫ ਤੇ ਸਿਰਫ ਪੋਲਿਟਿਕਸ ਕਰਨੀ ਆ ਜਾਂ ਸਿਰਫ ਤੇ ਸਿਰਫ ਪੋਲੀਟੀਕਲ ਪਾਰਟੀਆਂ ਦੇ ਹੱਥਾਂ 'ਚ ਵੀ ਖੇਡਣਾ, ਕਿਉਂਕਿ ਲੋਕ ਮਹਿਸੂਸ ਕਰ ਚੁੱਕੇ ਨੇ ਕਿ ਤੁਸੀਂ ਕਿਸੇ ਨਾ ਕਿਸੇ ਪਾਰਟੀ ਦੇ ਹੱਥਾਂ ਵਿੱਚ ਖੇਡ ਰਹੇ ਤੇ ਤੁਹਾਡਾ ਨੁਕਸਾਨ ਆ। ਇਸ ਕਰਕੇ ਮੀਟਿੰਗਾਂ ਕਰਨ ਦੀ ਕੀ ਲੋੜ ਆ? ਮੀਟਿੰਗਾਂ ਤੇ ਸਰਕਾਰਾਂ ਨਾ ਕਰੋ, ਤੁਸੀਂ ਆਪਸ ਦੇ ਵਿੱਚ ਮੀਟਿੰਗਾਂ ਕਰੀ ਜਾ ਰਹੇ ਨੇ।
ਹੂੰ
ਮਤਲਬ ਤੁਹਾਡੇ ਕੋਲ ਹਜੇ ਤੱਕ ਇੱਕ ਲਾੜਾ ਨਹੀਂ ਚੁਣਿਆ ਜਾ ਰਿਹਾ ਹੈਗਾ ਵੀ ਸਾਰੇ ਕਹਿੰਦੇ ਕਿ ਲਾੜੇ ਬਣਨਾ, ਬਰਾਤੀ ਨਾ ਕੋਈ ਬਣੇ। ਇਸ ਕਰਕੇ ਇਹ ਨਹੀਂ ਹੋ ਸਕਦਾ ਕਿ ਨਾਈਆਂ ਦੀ ਬਰਾਤ ਦੇ ਵਿੱਚ ਸਾਰੇ ਰਾਜੇ, ਇੱਕ ਨੂੰ ਤੇ ਤੁਹਾਨੂੰ ਲੀਡ ਦੇਣੀ ਪਏਗੀ ਨਾ, ਕੋਈ ਬਣਾ ਲਓ, ਕਿੱਡੀ ਕੀ ਵੱਡੀ ਗੱਲ ਆ। ਤੁਹਾਡੇ ਸਾਹਮਣੇ ਆ, ਇੰਨੇ ਨੁਕਸਾਨ ਹੋ ਰਿਹਾ ਆਰਥਿਕ ਤੌਰ ਤੇ ਹੋ ਰਿਹਾ, ਸਮਾਜਿਕ ਤੌਰ ਤੇ ਲੋਕੀ ਤੁਹਾਨੂੰ ਕਿਤੇ ਨਫ਼ਰਤ ਨਾ ਕਰਨ ਲੱਗ ਪੈਣ। ਇਸ ਕਰਕੇ ਇਕੱਠੇ ਹੋ, ਤੁਸੀਂ ਬੁਲਾਓ ਕਿੰਨੇ ਕੀ ਆ ਜਥੇਬੰਦੀਆਂ ਜਿਹੜੀ ਤੁਹਾਡੇ ਪਹਿਲਾਂ ਜਿਹੜਾ ਤੇਰਾਂ ਮਹੀਨੇ ਚੱਲਿਆ ਅੰਦੋਲਨ, ਉਹ ਚਿਹਰੇ ਇਕੱਠੇ ਕਰੋ।
ਹੂੰ
ਕਿੱਡੀ ਕੀ ਗੱਲ ਹੈ ਨਾ ਜਿਹੜੀ ਕਰਕੇ ਨਾ। ਤੇ ਹੁਣ ਜੇ ਤੇ ਸਿਰਫ ਵੀ ਇਹੀ ਆ ਕ੍ਰੈਡਿਟ ਵਾਰ ਦਾ ਚੱਕਰ ਜਾਂ ਤੁਹਾਡੀ ਕੋਈ ਸਾਂਝਾ ਨੁਕਾਤੀ ਜਿਹੜਾ ਪ੍ਰੋਗਰਾਮ ਨਹੀਂ ਬਣਨਾ, ਤੇ ਤੁਸੀਂ ਨੁਕਸਾਨ ਦੇ ਵਿੱਚ ਹੋ, ਨੁਕਸਾਨ ਝੱਲ ਰਹੇ ਹੋ, ਤੁਹਾਨੂੰ ਟੱਪਣ ਨਹੀਂ ਦਿੱਤਾ ਜਾ ਰਿਹਾ। ਔਰ ਬੀਜੇਪੀ ਨੇ ਸਾਬਤ ਕਰ ਚੁੱਕੀ ਆ ਕਿ ਜਿਹੜਾ ਇੱਕ ਅੰਦੋਲਨ ਹੈ ਸਿਰਫ ਪੰਜਾਬ ਦੇ ਲੋਕਾਂ ਦਾ, ਦੇਸ਼ ਦੇ ਲੋਕਾਂ ਦਾ, ਦੇਸ਼ ਦੇ ਕਿਸਾਨਾਂ ਦਾ ਅੰਦੋਲਨ ਬਣਾਉਣ ਵਾਸਤੇ ਤੁਹਾਡਾ ਇਕਮੁੱਠ ਹੋਣਾ ਬੜਾ ਜ਼ਰੂਰੀ ਹੈ।
ਹੂੰ
ਤੁਹਾਨੂੰ ਇਕਜੁੱਟਤਾ ਦਿਖਾਉਣੀ ਪਏਗੀ। ਜੇ ਪੰਜਾਬ ਦੇ ਕਿਸਾਨ ਨਹੀਂ ਦਿੱਲੀ ਜਾ ਸਕਦੇ ਤੇ ਬਾਕੀ ਇੰਡੀਆ ਦਾ ਕਿਸਾਨ ਤੇ ਆ ਹੀ ਸਕਦਾ ਦਿੱਲੀ।
ਉਹ ਵੀ ਲੰਗਰ ਪਾਣੀ ਦਾ ਪ੍ਰਬੰਧ ਕਰ ਸਕਦੇ ਨੇ, ਅਰੇਂਜਮੈਂਟ ਹੋ ਸਕਦਾ ਤੇ ਕਰੋ। ਉਹਦੇ ਵਾਸਤੇ ਤੁਹਾਨੂੰ ਇਕੱਠੇ ਹੋਣਾ ਪੈਣਾ ਹੈਗਾ।
ਹੂੰ।
ਜੇ ਦਿੱਲੀ ਹਰਿਆਣੇ ਦਾ ਕਿਸਾਨ, ਯੂਪੀ ਦਾ ਕਿਸਾਨ, ਬਿਹਾਰ ਦਾ ਕਿਸਾਨ, ਮੱਧ ਪ੍ਰਦੇਸ਼ ਦਾ ਕਿਸਾਨ, ਰਾਜਸਥਾਨ ਦਾ ਕਿਸਾਨ ਆ ਗਿਆ ਤੇ ਪੰਜਾਬ ਦਾ ਕਿਸਾਨ ਵੀ ਚੱਲ ਜੂਗਾ।
ਹੂੰ।
ਤੇ ਜੇ ਕਰਨਾ ਤੇ ਜੇ ਸਿਰ ਤੇ ਸਿਰਫ ਤੁਸੀਂ ਆਪਸ ਦੇ ਵਿੱਚ ਹੀ ਲੜਨਾ ਹੈਗਾ ਤੇ ਫਿਰ ਤੁਸੀਂ ਅੱਜ ਵੀ ਇਸ ਲੜਾਈ ਚੋਂ ਹਾਰੋਗੇ ਤੇ ਭਲਕੇ ਵੀ ਹਾਰੋਗੇ ਤੇ ਭਵਿੱਖ ਵਿੱਚ ਹਾਰੋਗੇ।
ਹੂੰ।
ਇਸ ਟਾਈਮ ਇਕਜੁੱਟਤਾ ਦਾ ਸਵਾਲ ਆ, ਇੱਕ ਮੁੱਠ ਹੋਣ ਦਾ ਸਵਾਲ ਆ ਤੇ ਤੁਹਾਨੂੰ ਦੇਸ਼ ਦੇ ਕਿਸਾਨਾਂ ਨੂੰ ਜਾਂ ਜਿਹੜਾ ਵੱਡਾ ਮੰਚ ਆ ਸੰਯੁਕਤ ਕਿਸਾਨ ਮੋਰਚਾ, ਤੁਹਾਨੂੰ ਇੱਕ ਝੰਡੇ ਹੇਠ ਆਉਣਾ ਹੀ ਪੈਣਾ ਹੈਗਾ।
ਹੂੰ। ਹੂੰ। ਹੂੰ।
ਠੀਕ ਹੈ, ਤੁਹਾਡੀ ਵਿਚਾਰਧਾਰਾ ਇੱਕ ਹੋ ਸਕਦੀ, ਤੁਹਾਡੇ ਰਾਹ ਇੱਕ ਹੋ ਸਕਦੇ ਨੇ, ਪਰ ਮੰਜ਼ਿਲ ਤੇ ਇੱਕ ਹੀ ਨਾ। ਸਾਰਾ ਚਾਹੁੰਦੇ ਨੇ ਕਿ ਐਮਐਸਪੀ ਮਿਲੇ। ਜੇ ਐਮਐਸਪੀ ਮੰਜ਼ਿਲ ਇੱਕ ਆ ਤੇ ਫਿਰ ਰਾਹ ਵੀ ਇੱਕ ਕਰ ਲਓ ਨੇ।
ਹੂੰ।
ਇਹ ਤਾਂ ਨਹੀਂ ਹੋ ਸਕਦਾ ਕਿ ਦਿੱਲੀ ਜਾਣਾ ਹੈਗਾ ਤੇ ਕੋਈ ਕਹੇ ਮੈਂ ਸ਼ੰਭੂ ਥਾਣੀ ਜਾਣਾ, ਮੈਂ ਖਨੌਰੀ ਤੱਕ ਜਾਣਾ, ਪਹੁੰਚਣਾ ਤੇ ਦਿੱਲੀ ਜਾਣਾ। ਤੇ ਜੇ ਤੁਸੀਂ ਦਿੱਲੀ ਜਾਣਾ ਚਾਹੁੰਦੇ ਤੁਹਾਨੂੰ ਇੱਕ ਰਾਹ ਲੱਭਣਾ ਪੈਣਾ ਹੈਗਾ, ਇੱਕ ਮੰਚ ਤੇ ਆਉਣਾ ਪਊਗਾ ਔਰ ਮੰਚ ਤੁਹਾਡੇ ਕੋਲ ਆਲਰੇਡੀ ਹੈਗਾ ਸੰਯੁਕਤ ਕਿਸਾਨ ਮੋਰਚਾ।
ਹੂੰ।
ਜਿਨ੍ਹਾਂ ਲੋਕਾਂ ਨੇ ਤੇਰਾਂ ਮਹੀਨੇ ਸੰਘਰਸ਼ ਕੀਤਾ, ਪੂਰੇ ਇੰਡੀਆ ਨੇ ਤੁਹਾਡਾ ਸਾਥ ਦਿੱਤਾ ਤੇ ਇੰਡੀਆ ਤੇ ਫਿਰ ਸਾਥ ਦੇਣ ਨੂੰ ਤਿਆਰ ਜੇ ਤੁਸੀਂ ਇਕੱਠੇ ਹੋ।
ਹੂੰ।
ਜੇ ਤੁਸੀਂ ਇਕੱਠੇ ਨਹੀਂ ਹੋ ਤੇ ਤੁਹਾਨੂੰ ਸੈਂਟਰ ਅੱਜ ਵੀ ਕੁੱਟੂਗਾ, ਕੱਲ੍ਹ ਵੀ ਕੁੱਟੂਗਾ, ਤੁਹਾਨੂੰ ਕੱਲ੍ਹ ਵੀ, ਪਹਿਲਾਂ ਵੀ ਉਹ ਬਦਨਾਮ ਕਰਦੇ ਰਹੇ ਨੇ ਤੇ ਤੁਹਾਨੂੰ ਅੱਜ ਵੀ ਬਦਨਾਮ ਕਰਨਗੇ ਤੇ ਭਵਿੱਖ ਦੇ ਵਿੱਚ ਵੀ ਬਦਨਾਮ ਕਰਨਗੇ।
ਜੀ।